ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਦੀ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਹਾਂ ਜੀ, ਇਹ ਪਿਓਰ ਮਸਲੀਨ ਦੇ ਸੂਟ ਰਹਿਣਗੇ। ਬਿਲਕੁਲ ਓਰੀਜਨਲ ਵਾਲੀ ਮਸਲੀਨ ਹੈ, ਦਾਸ ਬ੍ਰਾਂਡ ਦੀ ਰਹੂਗੀ ਤੇ LIVIA ਬ੍ਰਾਂਡ ਦੀ ਲਊਗੀ ਰਹੂਗੀ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਉਹਨਾਂ ਉੱਪਰ ਸਟੈਂਪ ਲੱਗੀ ਹੋਈ ਹੈ। ਇਹ ਦਾਸ ਬ੍ਰਾਂਡ ਦੀ ਰਹੂਗੀ ਤੇ LIVIA ਬ੍ਰਾਂਡ ਦੇ ਪੀਸ ਰਹਿਣਗੇ। ਬਿਲਕੁਲ ਪਿਓਰ ਓਰੀਜਨਲ ਵਾਲੀ ਮਸਲੀਨ ਹੈ। ਜਿਹੜੇ ਸੂਟ ਰਹਿਣਗੇ, ਕੋਈ ਪੀਸ ਰਹੂਗਾ ਜੋ ਢਾਈ ਜਾਂ ਡੇਢ ਮੀਟਰ ਦਾ ਹੋਊਗਾ, ਪੂਰੇ ਕੰਪਲੀਟ ਸੂਟ ਹੋਣਗੇ ਇਹ ਵਾਲੇ ਪੀਸ ਜਿਹੜੇ ਆ। ਦੇਖੋ, ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋ, ਕਲਰ ਤੇ ਪ੍ਰਿੰਟਿੰਗ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਕਲਰ ਥੋੜਾ ਜਿਹਾ ਲਾਈਟ ਆ ਰਿਹਾ ਪਰ ਬੜਾ ਪਿਆਰਾ ਜਿਹਾ ਕਲਰ ਹੈ। ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਬਿਲਕੁਲ ਓਰੀਜਨਲ ਵਾਲੀ ਪਿਓਰ ਮਸਲੀਨ ਹੈ, ਬਿਲਕੁਲ ਸੌਫਟ ਓਰੀਜਨਲ ਵਾਲੀ ਪਿਓਰ ਮਸਲੀਨ ਹੈ ਜੀ ਇਹ। ਠੀਕ ਹੈ ਜੀ, LIVIA ਤੇ ਦਾਸ ਬ੍ਰਾਂਡ ਦੇ ਪੀਸ ਰਹਿਣਗੇ। ਇਹ ਵਾਲਾ ਤੁਹਾਨੂੰ ਕੰਪਲੀਟ ਸੂਟ ਮਿਲ ਜਾਊਗਾ। ਜਿਹੜਾ ਸੂਟ ਦਾ ਕੱਪੜਾ ਹੋਊਗਾ ਜੀ, ਉਹ ਜਿਆਦਾ ਪੰਜ ਹੋਊਗਾ ਜਾਂ ਸਾਢੇ ਚਾਰ ਤੱਕ ਕੰਪਲੀਟ ਮਿਲ ਜੂ ਤੁਹਾਨੂੰ। ਠੀਕ ਹੈ ਜੀ, ਸਾਢੇ ਚਾਰ ਤੱਕ ਵੀ ਸਾਡਾ ਆਪਣਾ ਆਰਾਮ ਨਾਲ ਸੂਟ ਬਣ ਜਾਂਦਾ, ਕਿਉਂਕਿ ਜ਼ਿਆਦਾ ਆਪਾਂ ਹੈਵੀ ਬਾਟਮ ਨਹੀਂ ਪਾਉਂਦੇ। ਤੇ ਇਹ ਵਾਲਾ ਸੂਟ ਤੁਹਾਨੂੰ ਸਾਢੇ ਚਾਰ ਜਾਂ ਪੰਜ ਤੱਕ ਆਰਾਮ ਨਾਲ ਮਿਲ ਜਾਣਾ, ਕੰਪਲੀਟ ਸੂਟ ਮਿਲ ਜਾਣਾ। ਜੇਕਰ ਤੁਹਾਨੂੰ ਪਸੰਦ ਹੈ ਤਾਂ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਬਿਲਕੁਲ ਰੀਜਨਲ ਵਾਲੀ ਪਿਓਰ ਮਸਲੀਨ ਰਹੂਗੀ, ਬ੍ਰਾਂਡ ਦੀ ਰਹੂਗੀ। ਠੀਕ ਹੈ ਜੀ, ਬ੍ਰਾਂਡ ਦੀ ਰਹੂਗੀ। ਇਸ ਤੋਂ ਅਗਲਾ ਕਲਰ ਤੁਹਾਨੂੰ ਦਿਖਾਉਣ ਲੱਗੀ ਹਾਂ, ਉਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ, ਇੱਕ ਇਹ ਵਾਲਾ ਕਲਰ ਆਊਗਾ, ਇਹ ਤੁਹਾਨੂੰ ਸ਼ਰਟ ਪੀਸ ਮਿਲੂਗਾ। ਠੀਕ ਹੈ ਜੀ, ਇਹ ਸ਼ਰਟ ਪੀਸ ਮਿਲੂਗਾ ਤੁਹਾਨੂੰ। ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਤੁਸੀਂ ਉੱਪਰ ਸਟੈਂਪ ਲੱਗੀ ਦੇਖ ਸਕਦੇ ਹੋ। ਸਾਰੇ ਓਰੀਜਨਲ ਵਾਲੇ ਪੀਸ ਹੋਣਗੇ, ਬਿਲਕੁਲ ਸੌਫਟ ਵਾਲੀ ਓਰੀਜਨਲ ਮਸਲੀਨ ਹੋਊਗੀ। ਠੀਕ ਹੈ ਜੀ, ਬਿਲਕੁਲ ਸੌਫਟ ਵਾਲੀ ਓਰੀਜਨਲ ਮਸਲੀਨ ਹੈਗੀ ਜੀ। ਪ੍ਰਿੰਟ ਬੜਾ ਪਿਆਰਾ, ਦੇਖੋ ਦੇਖ ਸਕਦੇ ਹੋ, ਪਿਆਰੀ ਜੀ ਪ੍ਰਿੰਟਿੰਗ ਹੈ। ਤੁਸੀਂ ਤੁਹਾਨੂੰ ਇਹ ਸ਼ਰਟ ਪੀਸ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ। ਅਗਲਾ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਦੇਖੋ ਇੱਕ ਇਹ ਵਾਲਾ ਪੀਸ ਹੈ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹ ਤੁਹਾਨੂੰ ਜਿਹੜਾ ਸਟਾਫ ਹੈ ਤੁਹਾਨੂੰ ਦੋ ਡੇਢ ਕੁ ਮੀਟਰ ਮਿਲੂਗਾ ਜੀ ਇਹ। ਠੀਕ ਹੈ, ਕਈ ਭੈਣਾਂ ਦਾ ਡੇ ਦੋ ਮੀਟਰ ਡੇਢ ਮੀਟਰ ਤੱਕ ਮਿਲ ਜੂਗਾ, ਕਈ ਭੈਣਾਂ ਦਾ ਦੋ ਜਾਂ ਡੇਢ ਤੱਕ ਆਰਾਮ ਨਾਲ ਇਹ ਵਾਲਾ ਪੀਸ ਦੀ ਸ਼ਰਟ ਬਣ ਸਕਦੀ ਹੈ। ਬੜਾ ਪਿਆਰਾ ਜਿਹਾ ਪੀਸ ਹੈ, ਕਲਰ ਲਾਈਟ ਆ ਰਿਹਾ ਪਰ ਥੋੜਾ ਜਿਹਾ ਡਾਰਕ ਕਲਰ ਹੈ। ਇਹ ਵੀ ਪਿਓਰ ਵਾਲਾ ਪੀਸ ਰਹੂਗਾ। ਠੀਕ ਹੈ ਜੀ, ਪਿਓਰ ਵਾਲਾ ਇਹ ਵੀ ਮਸਲੀਨ ਦਾ ਪੀਸ ਰਹੂਗਾ, ਬੜਾ ਪਿਆਰਾ ਜਿਹਾ ਪੀਸ ਹੈ। ਕਈ ਭੈਣਾਂ ਦਾ ਡੇਢ ਕੁ ਮੀਟਰ ਦੇ ਵਿੱਚ ਹੀ ਇਹ ਸ਼ਰਟ ਪੀਸ ਬਣ ਜਾਂਦਾ ਹੁੰਦਾ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਤੁਹਾਨੂੰ ਕਲਰ ਦਿਖਾਉਣ ਲੱਗੇ ਆ। ਦੇਖੋ ਇਹ ਵਾਲਾ ਕਲਰ ਦੇਖੋ, ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ, ਕਲਰ ਵੀ ਪਿਆਰਾ ਤੇ ਪ੍ਰਿੰਟ ਵੀ ਪਿਆਰਾ। ਠੀਕ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਠੀਕ ਹੈ, ਤੁਹਾਨੂੰ ਇਹ ਵਾਲਾ ਸੂਟ ਕੰਪਲੀਟ ਸੂਟ ਮਿਲ ਜੂਗਾ। ਜੇ ਤੁਸੀਂ ਸਾਡੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਵਾਲਾ ਕੰਪਲੀਟ ਸੂਟ ਮਿਲ ਜੂਗਾ, ਬਿਲਕੁਲ ਓਰੀਜਨਲ ਵਾਲੀ ਮਸਲੀਨ ਹੈ ਜੀ ਇਹ।
ਠੀਕ ਹੈ ਜੀ। ਜਿਹੜੀ ਇਹਦੀ ਪ੍ਰਾਈਸ ਰਹੂਗੀ, ਜਿਹੜੀ ਇਹਦੀ ਪ੍ਰਾਈਸ ਰਹੂ, ਠੀਕ ਹੈ ਜੀ, ਪ੍ਰਾਈਸ ਜਿਹੜੀ ਰਹੂਗੀ ਇੱਕ ਸੌ ਚਾਲੀ ਰੁਪਏ ਪਰ ਮੀਟਰ ਰਹੂਗੀ ਜੀ। ਇੱਕ ਸੌ ਚਾਲੀ ਰੁਪਏ ਪਰ ਮੀਟਰ ਰਹੂਗੀ। ਸੱਤ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਸਾਡੇ ਕੋਲ ਤੁਸੀਂ ਕੰਪਲੀਟ ਸੂਟ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਬਿਲਕੁਲ ਓਰੀਜਨਲ ਪਿਓਰ ਵਾਲੀ ਮਸਲੀਨ ਹੋਊਗੀ। ਠੀਕ ਹੈ ਜੀ, ਤੁਹਾਨੂੰ ਲਿਖਿਆ ਅਸੀਂ ਦਿਖਾ ਸਕਦੇ ਹਾਂ, ਇਹਦੇ ਉੱਪਰ ਸਟੈਂਪ ਲੱਗੀ ਹੋਈ ਹੈ, ਪਿਓਰ ਵਾਲੀ ਮਸਲੀਨ ਹੈ, ਬਿਲਕੁਲ ਓਰੀਜਨਲ ਕੰਪਲੀਟ ਸੂਟ ਤੁਸੀਂ ਇਹ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਦੇਖੋ ਇਹ ਵਾਲਾ ਸੂਟ ਦੇਖੋ, ਇਹਦੀ ਵੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਤੁਸੀਂ ਇਹ ਸਾਡੇ ਕੋਲੋਂ ਸ਼ਰਟ ਪੀਸ ਵੀ ਲੈ ਸਕਦੇ ਹੋ ਇਕੱਲਾ ਤੇ ਪੂਰਾ ਕੰਪਲੀਟ ਸੂਟ ਵੀ ਲੈ ਸਕਦੇ ਹੋ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਲਰ ਵੀ ਬੜਾ ਪਿਆਰਾ ਹੈ। ਪਿਓਰ ਮਸਲੀਨ ਰਹੂਗੀ, ਇਹ ਦਾਸ ਬ੍ਰਾਂਡ ਦੀ ਰਹੂਗੀ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਸਟੱਫ ਨੂੰ, ਬਹੁਤ ਹੀ ਸੌਫਟ ਵਾਲਾ ਸਟੱਫ ਹੈ, ਬਹੁਤ ਸੌਫਟ ਵਾਲਾ ਸਟੱਫ ਹੈ ਜੀ ਇਹ। ਇੱਕ ਸੌ ਚਾਲੀ ਰੁਪਏ ਪਰ ਮੀਟਰ ਰਹੂਗੀ ਜੀ ਇਹ ਵਾਲੀ। ਠੀਕ ਹੈ ਜੀ, ਇੱਕ ਸੌ ਚਾਲੀ ਰੁਪਏ ਪਰ ਮੀਟਰ ਰਹੂਗੀ। ਇੱਕ ਇਹ ਵਾਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਤੁਸੀਂ ਸਾਡੇ ਕੋਲੋਂ ਇਹ ਵੀ ਕੰਪਲੀਟ ਸੂਟ ਲੈ ਸਕਦੇ ਹੋ। ਠੀਕ ਹੈ ਜੀ, ਕੰਪਲੀਟ ਸੂਟ ਲੈ ਸਕਦੇ ਹੋ, ਓਰੀਜਨਲ ਵਾਲੀ ਮਸਲੀਨ ਰਹੂਗੀ ਇਹ। ਠੀਕ ਹੈ, ਬਹੁਤ ਸੌਫਟ ਵਾਲੀ ਮਸਲੀਨ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ, ਦੇਖੋ। ਠੀਕ ਹੈ ਜੀ, ਇਹ ਵੀ ਤੁਸੀਂ ਸਾਡੇ ਕੋਲੋਂ ਪੂਰਾ ਕੰਪਲੀਟ ਲੈ ਸੂਟ ਲੈ ਸਕਦੇ ਹੋ। ਪੰਜ ਮੀਟਰ ਤੁਹਾਨੂੰ ਪੂਰਾ ਸੂਟ ਮਿਲ ਜੂਗਾ ਜੀ ਇਹ ਵਾਲਾ। ਇਸ ਤੋਂ ਅਗਲਾ ਕਲਰ ਦੇਖੋ, ਦੇਖੋ ਇੱਕ ਇਹ ਵਾਲਾ ਪ੍ਰਿੰਟ ਰਹੂਗਾ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵੀ ਸਾਡੇ ਕੋਲੇ ਦੋ ਪੀਸ ਹੈ ਜੀ, ਸ਼ਾਇਦ ਚਾਰ ਜਾਂ ਸਾਢੇ ਚਾਰ ਮੀਟਰ ਤੱਕ ਤੁਸੀਂ ਸਾਡੇ ਕੋਲੇ ਬਾਏ ਕਰ ਸਕਦੇ ਹੋ। ਠੀਕ ਹੈ, ਕੰਪਲੀਟ ਸੂਟ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਪੀਸ ਹੈ ਇਹ। ਠੀਕ ਹੈ ਜੀ, ਇਸ ਤੋਂ ਅਗਲਾ ਪੀਸ ਰਹੂਗਾ ਇਹ ਵਾਲਾ ਜਿਹੜਾ ਪੀਸ ਰਹੂਗਾ, ਇਹ ਵੀ ਡੇਢ ਕੁ ਮੀਟਰ ਪੀਸ ਹੈ ਜੀ। ਬੜਾ ਪ੍ਰਿੰਟ ਤੇ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਇਹਦਾ। ਕਈ ਮੇਰੀ ਭੈਣਾਂ ਦਾ ਡੇਢ ਕੁ ਮੀਟਰ ਦੇ ਵਿੱਚ ਹੀ ਜਿਹੜਾ ਸ਼ਰਟ ਪੀਸ ਬਣ ਜਾਂਦਾ। ਜੇ ਕਿਸੇ ਮੇਰੀ ਭੈਣ ਨੂੰ ਇਹ ਇਹ ਬਾਏ ਕਰਨਾ ਹੋਵੇ ਤਾਂ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਇੱਕ ਸੌ ਚਾਲੀ ਰੁਪਏ ਪਰ ਮੀਟਰ ਦੇ ਨਾਲ। ਠੀਕ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਦੇਖ ਸਕਦੇ ਹੋ ਕਿੰਨਾ ਪਿਆਰਾ ਪ੍ਰਿੰਟ ਹੈ ਜੀ। ਦੇਖੋ ਇੱਕ ਇਹ ਵਾਲੀ ਪ੍ਰਿੰਟਿੰਗ ਆਊਗੀ, ਇਹ ਵੀ ਕੰਪਲੀਟ ਸੂਟ ਤੁਸੀਂ ਸਾਡੇ ਕੋਲ ਲੈ ਸਕਦੇ ਹੋ। ਪੂਰਾ ਸੂਟ ਸਾਡੇ ਕੋਲ ਤੁਸੀਂ ਲੈ ਸਕਦੇ ਹੋ, ਬਾਏ ਕਰ ਸਕਦੇ ਹੋ। ਪਿਓਰ ਮਸਲੀਨ ਦੇ ਵਿੱਚ ਦਾਸ ਬ੍ਰਾਂਡ ਦਾ ਸੂਟ ਰਹੂਗਾ ਜੀ। ਠੀਕ ਹੈ ਜੀ, ਦਾਸ ਬ੍ਰਾਂਡ ਦਾ ਪਿਓਰ ਮਸਲੀਨ ਦੇ ਵਿੱਚ ਸਾਡੇ ਕੋਲ ਤੁਸੀਂ ਇਹ ਸੂਟ ਬਾਏ ਕਰ ਸਕਦੇ ਹੋ। ਕੰਪਲੀਟ ਸੂਟ ਮਿਲ ਜੂਗਾ ਤੁਹਾਨੂੰ ਇਹ ਵਾਲਾ ਪੂਰਾ ਪੰਜ ਮੀਟਰ ਦੀ ਕੱਟ ਵਿੱਚ। ਠੀਕ ਹੈ ਜੀ, ਇੱਕ ਸੌ ਚਾਲੀ ਰੁਪਏ ਦੀ ਰਹੂਗੀ ਪ੍ਰਾਈਸ, ਇੱਕ ਸੌ ਚਾਲੀ ਰੁਪਏ ਪ੍ਰਾਈਸ ਰਹੂਗੀ। ਇੱਕ ਇਹ ਵਾਲਾ ਪ੍ਰਿੰਟ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਪਰ ਇਹ ਵਾਲਾ ਜਿਹੜਾ ਪੀਸ ਆ ਸਾਡੇ ਕੋਲ ਤਿੰਨ ਮੀਟਰ ਜਾਂ ਸਾਢੇ ਤਿੰਨ ਮੀਟਰ ਤੱਕ ਹੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਤਿੰਨ ਮੀਟਰ ਤੱਕ ਜਾਂ ਸਾਢੇ ਤਿੰਨ ਮੀਟਰ ਤੱਕ ਹੀ ਸਾਡੇ ਕੋਲ ਤੁਸੀਂ ਇਹ ਬਾਈ ਕਰ ਸਕਦੇ ਹੋ। ਇਹਦੀ ਪ੍ਰਿੰਟਿੰਗ ਵੀ ਬੜੀ ਪਿਆਰੀ ਹੈ। ਜੇਕਰ ਕਿਸੇ ਨੂੰ ਇਹ ਵਾਲੇ ਪੀਸ ਦੀ ਲੋੜ ਹੋਵੇ ਜਾਂ ਕਿਸੇ ਨੂੰ ਵੀ ਲੈਣਾ ਹੋਵੇ ਤਾਂ ਸਾਡੇ ਕੋਲ ਤੁਸੀਂ ਇਹ ਵਾਲਾ ਪੀਸ ਬਾਈ ਕਰ ਸਕਦੇ ਹੋ। ਤੁਹਾਨੂੰ WhatsApp number ਦਿੱਤਾ ਗਿਆ, WhatsApp ਦੇ ਉੱਪਰ ਤੁਸੀਂ ਸਾਨੂੰ ਨੰਬਰ ਦੀ ਤੁਸੀਂ ਸਕਰੀਨਸ਼ਾਟ ਦਿੱਤਾ ਗਿਆ ਜੀ,
ਤੇਰੇ ਡੈਡੀ ਨੂੰ ਪੁੱਛ ਕੇ ਫਿਰ।
ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਭੇਜ ਸਕਦੇ ਹੋ। ਠੀਕ ਹੈ ਜੀ, ਤੇ ਸਾਡੇ ਕੋਲੋਂ ਪੀਸ ਤੁਸੀਂ ਬਾਈ ਕਰ ਸਕਦੇ ਹੋ। ਇੱਕ ਇਹ ਇਹ ਵਾਲਾ ਕਲਰ ਹੈ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਦੇਖੋ ਪ੍ਰਿੰਟਿੰਗ ਬੜੀ ਪਿਆਰੀ ਹੈ। ਠੀਕ ਹੈ, ਇਹ ਵੀ ਤੁਸੀਂ ਲਿਖਿਆ ਦੇਖ ਸਕਦੇ ਹੋ, ਓਰੀਜਨਲ ਵਾਲਾ, ਓਰੀਜਨਲ ਵਾਲੀ ਮਸਲੀਨ ਹੈ, LIVIA ਬ੍ਰਾਂਡ ਰਹੂਗਾ ਜੀ, LIVIA ਬ੍ਰਾਂਡ ਰਹੂਗਾ। ਬਹੁਤ ਪਿਆਰਾ ਸੌਫਟ ਵਾਲਾ ਸਟੱਫ ਹੈ। ਠੀਕ ਹੈ ਜੀ, ਬਹੁਤ ਸੌਫਟ ਵਾਲਾ ਸਟੱਫ ਹੈ, ਕਲਰ ਵੀ ਬੜਾ ਪਿਆਰਾ ਹੈ। ਇਹ ਵੀ ਤੁਸੀਂ ਸਾਡੇ ਕੋਲੋਂ ਕੰਪਲੀਟ ਸੂਟ ਲੈ ਸਕਦੇ ਹੋ ਪੰਜ ਮੀਟਰ। ਠੀਕ ਹੈ ਜੀ, ਪੰਜ ਮੀਟਰ ਕੰਪਲੀਟ ਸੂਟ ਲੈ ਸਕਦੇ ਹੋ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ ਜੀ ਦਾ। ਕਲਰ ਵੀ ਥੋੜਾ ਜਿਹਾ ਡਾਰਕ ਹੈ ਪਰ ਇਹਦੇ 'ਚ ਲਾਈਟ ਆ ਰਿਹਾ। ਠੀਕ ਹੈ, ਬਹੁਤ ਪਿਆਰਾ ਸੂਟ ਹੈ, ਪ੍ਰਿੰਟ ਦੇਖੋ ਕਿੰਨਾ ਪਿਆਰਾ ਜੀ ਦਾ। ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ। ਸਾਡੇ ਕੋਲ ਦੋ ਪੀਸ ਹੈ ਜੀ, ਇਹ ਪੂਰਾ ਸੂਟ ਸਾਡੇ ਕੋਲ ਤੁਸੀਂ ਇਹ ਬਾਈ ਕਰ ਸਕਦੇ ਹੋ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆਊਗਾ, ਇਹ ਵੀ ਕਲਰ ਬੜਾ ਪਿਆਰਾ, ਪਿਓਰ ਮਸਲੀਨ ਦਾ ਸੂਟ ਰਹੂਗਾ, LIVIA ਬ੍ਰਾਂਡ ਰਹੂਗਾ। ਇਹ ਵਾਲਾ ਜਿਹੜਾ ਪੀਸ ਆ ਤੁਸੀਂ ਸਿਰਫ ਸਾਡੇ ਕੋਲ ਢਾਈ ਮੀਟਰ ਹੀ ਲੈ ਸਕਦੇ ਹੋ, ਸ਼ਰਟ ਪੀਸ ਲੈ ਸਕਦੇ ਹੋ। ਠੀਕ ਹੈ ਜੀ, ਢਾਈ ਮੀਟਰ ਸ਼ਰਟ ਪੀਸ ਲੈ ਸਕਦੇ ਹੋ। ਕਲਰ ਬੜਾ ਪਿਆਰਾ, ਪ੍ਰਿੰਟ ਬੜਾ ਪਿਆਰਾ। ਠੀਕ ਹੈ ਜੀ, ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿੱਤਾ ਗਿਆ, ਮੈਸੇਜ ਕਰ ਸਕਦੇ ਹੋ ਤੇ ਸਾਨੂੰ ਫੋਨ ਵੀ ਕਰ ਸਕਦੇ ਹੋ ਤੇ ਸਾਡੇ ਕੋਲ ਤੁਸੀਂ ਇਹ ਵਾਲੇ ਪੀਸ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਜਿਹੜੀ ਸਾਡੀ ਲੋਕੇਸ਼ਨ ਹੈ ਜੀ ਉਹ ਡਿਸਕ੍ਰਿਪਸ਼ਨ ਵਿੱਚ ਦਿੱਤੀ ਗਈ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਸਾਡੇ ਵਿਜ਼ਿਟ ਤੇ ਤੁਸੀਂ ਸਾਡੀ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਤੇ ਸਾਡੇ ਕੋਲ ਜਿਹੜੇ ਆਨਲਾਈਨ ਵੀ ਇਹ ਵਾਲੇ ਸੂਟ ਪ੍ਰਾਪਤ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।